ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਰੈਸਪੀ ਵਿੱਚ ਮੈਂ ਬਣਾਉਂਗੀ ਅੱਜ ਭਰਮਾ ਕਰੇਲਿਆਂ ਦੀ ਸਬਜ਼ੀ। ਬਹੁਤ ਹੀ ਆਪਾਂ ਇੱਕ ਅਲੱਗ ਜਿਹੇ ਤੇ ਇੱਕ ਨਵੇਂ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਿਨਾਂ ਸਕਿਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ। ਰੈਸਪੀ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਕਰੇਲਿਆਂ ਨੂੰ ਆਪਾਂ ਨਮਕ ਲਾ ਕੇ ਰੱਖਿਆ ਸੀਗਾ ਤੇ ਕਰੇਲਿਆਂ ਦੇ ਵਿੱਚੋਂ ਕਾਫੀ ਇਸ ਤਰ੍ਹਾਂ ਹੁਣ ਪਾਣੀ ਨਿਕਲਿਆ ਜਾਂਦਾ ਗਾ ਵੀ। ਤੇ ਹੁਣ ਆਪਾਂ ਹੱਥ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜਾਂਗੇ। 3 ਘੰਟੇ ਆਪਾਂ ਨਮਕ ਲਾ ਕੇ ਰੱਖਿਆ ਸੀ ਕਰੇਲਿਆਂ ਨੂੰ, ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਹੱਥ ਦੇ ਨਾਲ ਇਸ ਤਰ੍ਹਾਂ ਨਿਚੋੜ ਲਾਂਗੇ। ਜਿਹੜਾ ਐਕਸਟਰਾ ਪਾਣੀ ਹੋਊਗਾ ਨਾ, ਉਹ ਫਿਰ ਚੰਗੀ ਤਰ੍ਹਾਂ ਨਿਕਲ ਜੂਗਾ। ਜੇ ਆਪਾਂ ਘੱਟ ਟਾਈਮ ਵਾਸਤੇ ਇਹਨਾਂ ਨੂੰ ਨਮਕ ਲਾ ਕੇ ਰੱਖਣਾ ਹੋਵੇ ਨਾ, ਤੇ ਫਿਰ ਇਹਨਾਂ ਨੂੰ ਆਪਾਂ ਫਟਾਫਟ ਧੋ ਵੀ ਲਓ, ਕਿਉਂਕਿ ਹੁਣ ਆਪਾਂ ਇਹਨਾਂ ਨੂੰ ਧੋਣਾ ਨਹੀਂਗਾ, ਕਿਉਂਕਿ ਆਪਾਂ ਚੀਰਨ ਤੋਂ ਪਹਿਲਾਂ ਹੀ ਧੋ ਲਿਆ ਸੀਗਾ। ਹਾਂਜੀ, ਕਰੇਲਿਆਂ ਦਾ ਪਾਣੀ ਵੀ ਆਪਾਂ ਨਿਚੋੜ ਕੇ ਰੱਖਤਾ ਸੀਗਾ ਤੇ ਹੁਣ ਆਪਾਂ ਜਿਹੜੇ ਕਰੇਲਿਆਂ ਦੇ ਛਿਲਕੇ ਸੀਗੇ, ਉਹਨਾਂ ਦਾ ਵੀ ਆਪਾਂ ਪਾਣੀ ਬਿਲਕੁਲ ਨਿਚੋੜਤਾ ਹੈਗਾ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਇਹ ਡਰਾਈ ਜਿਹੇ ਹੋ ਗਿਆ ਤੇ ਇੰਨਾ ਪਾਣੀ ਨਿਕਲਿਆ ਹੈ ਕਰੇਲਿਆਂ ਦੇ ਵਿੱਚੋਂ। ਚੰਗੀ ਤਰ੍ਹਾਂ ਆਪਾਂ ਕਰੇਲਿਆਂ ਦੇ ਵਿੱਚੋਂ ਵੀ ਪਾਣੀ ਨਿਚੋੜਤਾ ਸੀਗਾ ਤੇ ਇਹ ਛਿਲਕਿਆਂ ਵਿੱਚੋਂ ਵੀ ਨਿਚੋੜਤਾ। ਇੰਨਾ ਪਾਣੀ, ਘੱਟੋ ਘੱਟ ਇਹ ਪੌਣਾ ਗਲਾਸ ਪਾਣੀ ਨਿਕਲਿਆ ਹੈਗਾ। ਇਹ ਕਾਫੀ ਟਾਈਮ ਆਪਾਂ ਭਿਉਂ ਕੇ ਰੱਖਤੇ ਸੀ ਕਰੇਲੇ, ਇਸ ਕਰਕੇ ਜ਼ਿਆਦਾ ਪਾਣੀ ਨਿਕਲਿਆ ਹੈਗਾ ਤੇ ਫਿਰ ਕੌੜੇ ਵੀ ਨਹੀਂ ਕਰੇਲੇ ਬਣਦੇ ਜੇ ਜ਼ਿਆਦਾ ਟਾਈਮ ਆਪਾਂ ਰੱਖਾਂਗੇ ਤਾਂ। ਕੜਾਹੀ ਆਪਾਂ ਗੈਸ ਤੇ ਰੱਖ ਲਈ ਹੈ ਤੇ ਹੁਣ ਆਪਾਂ ਕਰੇਲਿਆਂ ਵਾਸਤੇ ਮਸਾਲਾ ਤਿਆਰ ਕਰਾਂਗੇ। 2 ਚਮਚ ਪਾ ਲਾਂਗੇ ਸਰ੍ਹੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ ਬਰੀਕ ਬਰੀਕ ਕੱਟ ਹੈ, ਇਹ ਐਡ ਕਰ ਦਾਂਗੇ। ਇਹਨਾਂ ਨੂੰ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ, ਇਸ ਤਰ੍ਹਾਂ ਬਰੀਕ ਕੱਟ ਕੇ ਵੀ ਪਾ ਸਕਦੇ ਹਾਂ। ਇੱਕ ਪਾ ਦਾਂਗੇ ਆਪਾਂ ਹਰੀ ਮਿਰਚ ਬਰੀਕ ਕੱਟੀ ਹੋਈ। ਹਲਕਾ ਜਿਹਾ ਇਹਨਾਂ ਨੂੰ ਭੁੰਨ ਲਾਂਗੇ। ਹੁਣ ਪਾ ਦਾਂਗੇ ਆਪਾਂ ਕਰੇਲਿਆਂ ਦੇ ਜਿਹੜੇ ਛਿਲਕੇ ਸੀਗੇ, ਉਹ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਹੁਣ 1 ਮਿੰਟ ਵਾਸਤੇ ਭੁੰਨ ਲਾਂਗੇ। ਹਾਂਜੀ, ਹੁਣ ਆਪਾਂ ਛਿਲਕਿਆਂ ਨੂੰ ਵੀ ਹਲਕਾ ਜਿਹਾ ਭੁੰਨ ਲਿਆ, ਹਲਕਾ ਜਿਹਾ ਕਲਰ ਚੇਂਜ ਹੋਇਆ ਹੈਗਾ। ਹੁਣ ਪਾ ਦਾਂਗੇ ਆਪਾਂ ਦੋ ਪਿਆਜ਼ ਬਰੀਕ ਕੱਟੇ ਹੋਏ ਤੇ ਨਾਲ ਹੀ ਪਾ ਦਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ ਤੇ ਬੀ ਆਪਾਂ ਕੱਢਤੇ ਸੀ ਇਹਦੇ। ਇਹਨਾਂ ਨੂੰ ਵੀ ਹੁਣ ਹਲਕਾ ਜਿਹਾ ਭੁੰਨ ਲਾਂਗੇ, ਜ਼ਿਆਦਾ ਨਹੀਂ ਭੁੰਨਣਾ, ਬਸ ਹਲਕਾ ਜਿਹਾ ਭੁੰਨਾਂਗੇ ਵੀ ਟਮਾਟਰ ਦਾ ਤੇ ਪਿਆਜ਼ ਦਾ ਕੱਚਾਪਨ ਦੂਰ ਹੋ ਜਾਏ, ਬਸ ਉਦੋਂ ਤੱਕ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈਗਾ। ਤੇ ਗੈਸ ਨੂੰ ਆਪਾਂ ਮੀਡੀਅਮ ਤੇ ਰੱਖਿਆ ਹੈਗਾ, ਜ਼ਿਆਦਾ ਸਲੋ ਵੀ ਨਹੀਂ ਤੇ ਜ਼ਿਆਦਾ ਤੇਜ਼ ਵੀ ਨਹੀਂ।
ਪਿਆਜ਼ ਤੇ ਟਮਾਟਰ ਨੂੰ ਹਲਕਾ ਜਿਹਾ ਸੇਕ ਲਵਾ ਲਿਆ। ਹੁਣ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਕੱਟਿਆ ਹੋਇਆ, ਕੱਦੂਕਸ਼ ਕੀਤਾ ਹੋਇਆ ਪਨੀਰ। ਇਹਨੂੰ ਵੀ ਆਪਾਂ ਹੁਣ ਮਿਕਸ ਕਰ ਦਾਂਗੇ ਤੇ ਹੁਣ ਨਾਲ ਹੀ ਆਪਾਂ ਮਸਾਲੇ ਐਡ ਕਰਾਂਗੇ। ਪਨੀਰ ਵਾਲੇ ਕਰੇਲੇ ਤੁਸੀਂ ਮੈਨੂੰ ਲੱਗਦਾ ਸ਼ਾਇਦ ਪਹਿਲੀ ਵਾਰ ਹੀ ਦੇਖੋਗੇ ਇਸ ਤਰ੍ਹਾਂ ਬਣਾਏ ਹੋਏ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੇ ਆ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਮਿਰਚਾਂ ਦਾ ਤੇ ਨਮਕ ਪਾਵਾਂਗੇ ਸਵਾਦ ਅਨੁਸਾਰ, ਕਿਉਂਕਿ ਆਪਾਂ ਕਰੇਲਿਆਂ 'ਚ ਪਹਿਲਾਂ ਵੀ ਨਮਕ ਪਾਇਆ ਹੋਇਆ। ਤੇ ਅੱਧਾ ਚਮਚ ਪਾ ਦਾਂਗੇ ਹਲਦੀ ਦਾ, ਅੱਧਾ ਕੁ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਮਸਾਲੇ ਆਪਾਂ ਨੋਰਮਲ ਹੀ ਪਾਏ ਹੈਗੇ, ਜਿਹੜੇ ਆਪਾਂ ਰੋਜ਼ਾਨਾ ਰਸੋਈ ਦੇ ਵਿੱਚ ਸਬਜ਼ੀ ਬਣਾਉਣ ਵਾਸਤੇ ਵਰਤਦੇ ਹਾਂ, ਉਹੀ ਮਸਾਲੇ ਆਪਾਂ ਪਾਏ, ਕੋਈ ਐਕਸਟਰਾ ਆਪਾਂ ਹੋਰ ਮਸਾਲੇ ਨਹੀਂ ਪਾਏਗੇ। ਇਹਨਾਂ ਮਸਾਲਿਆਂ ਨਾਲ ਹੀ ਸਬਜ਼ੀ ਬਹੁਤ ਵਧੀਆ ਬਣੂਗੀ। ਹੁਣ 1-2 ਮਿੰਟ ਵਾਸਤੇ ਬਸ ਮਸਾਲਿਆਂ ਨੂੰ ਆਪਾਂ ਸੇਕ ਲਵਾ ਲਾਂਗੇ। 2 ਮਿੰਟ ਵਾਸਤੇ ਆਪਾਂ ਮਸਾਲਿਆਂ ਨੂੰ ਵੀ ਹੁਣ ਸੇਕ ਲਵਾ ਲਿਆ ਤੇ ਹੁਣ ਕਰੇਲਿਆਂ ਵਾਸਤੇ ਮਸਾਲਾ ਹੋ ਗਿਆ ਰੈਡੀ। ਗੈਸ ਕਰ ਦਿੰਦੇ ਹਾਂ ਬੰਦ। ਇੱਕ ਪਲੇਟ ਦੇ ਵਿੱਚ ਕੱਢ ਕੇ ਨਾ ਮਸਾਲੇ ਨੂੰ ਆਪਾਂ ਹਲਕਾ ਜਿਹਾ ਠੰਡਾ ਕਰ ਲਾਂਗੇ। ਹਾਂਜੀ, ਮਸਾਲਾ ਹੁਣ ਹਲਕਾ ਜਿਹਾ ਠੰਡਾ ਹੋ ਗਿਆ। ਹੁਣ ਇਹ ਮਸਾਲੇ ਨੂੰ ਆਪਾਂ ਕਰੇਲਿਆਂ ਦੇ ਵਿੱਚ ਭਰਾਂਗੇ। ਹੁਣ ਆਪਾਂ ਇੱਕ ਕਰੇਲਾ ਚੱਕ ਲਾਂਗੇ। ਇਹ ਮਸਾਲੇ ਨੂੰ ਆਪਾਂ ਹੁਣ ਚਮਚੇ ਦੀ ਮਦਦ ਦੇ ਨਾਲ ਇਸ ਤਰ੍ਹਾਂ ਆਪਾਂ ਹੁਣ ਕਰੇਲਿਆਂ ਦੇ ਵਿੱਚ ਭਰ ਦਾਂਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਬੰਦ ਕਰ ਦਾਂਗੇ। ਇੱਕ ਲੈ ਲਾਂਗੇ ਆਪਾਂ ਹੁਣ ਰੀਲ ਦਾ ਧਾਗਾ। ਇਸ ਤਰ੍ਹਾਂ ਆਪਾਂ ਹੁਣ ਧਾਗੇ ਦੇ ਨਾਲ ਨਾ ਵਟੇ ਚੜ੍ਹਾ ਦਾਂਗੇ। ਜਦੋਂ ਆਪਾਂ ਇਹਨੂੰ ਫਰਾਈ ਕਰਾਂਗੇ ਨਾ, ਫਿਰ ਜਿਹੜਾ ਇਹ ਮਸਾਲਾ ਭਰਿਆ ਨਾ, ਇਹ ਨਿਕਲੂਗਾ ਨਾ। ਇਸ ਤਰ੍ਹਾਂ ਆਪਾਂ ਹੁਣ ਕੈਂਚੀ ਦੇ ਨਾਲ ਇਹਨੂੰ ਕੱਟ ਦਾਂਗੇ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਇਸੇ ਤਰ੍ਹਾਂ ਹੀ ਸਾਰੇ ਕਰੇਲੇ ਆਪਾਂ ਰੈਡੀ ਕਰ ਲਾਂਗੇ। ਹਾਂਜੀ, ਸਾਰੇ ਕਰੇਲਿਆਂ ਦੇ ਵਿੱਚ ਆਪਾਂ ਮਸਾਲਾ ਭਰ ਲਿਆ ਤੇ ਆਪਾਂ ਧਾਗੇ ਦੇ ਨਾਲ ਇਸ ਤਰ੍ਹਾਂ ਕਰੇਲੇ ਬੰਦ ਵੀ ਕਰਤੇ। ਹੁਣ ਇਹ ਮਸਾਲਾ ਬਾਹਰ ਨਹੀਂ ਨਿਕਲੂਗਾ। ਹੁਣ ਇੱਧਰ ਥੋੜ੍ਹਾ ਜਿਹਾ ਮਸਾਲਾ ਬਚ ਗਿਆ, ਚਾਹੇ ਤਾਂ ਆਪਾਂ ਇਹ ਸਬਜ਼ੀ ਦੇ ਵਿੱਚ ਹੀ ਵਰਤ ਸਕਦੇ ਹਾਂ ਤੇ ਜਾਂ ਆਪਾਂ ਬੱਚਿਆਂ ਨੂੰ ਪਰੌਂਠੇ ਨਾਲ ਆਪਾਂ ਦੇ ਸਕਦੇ ਹਾਂ। ਇਹ ਵੀ ਮਸਾਲਾ ਬਹੁਤ ਹੀ ਜ਼ਿਆਦਾ ਇਹ ਪਰੌਂਠੇ ਨਾਲ ਸਵਾਦ ਲੱਗੂਗਾ। ਤੇ ਬਾਕੀ ਫਿਰ ਇਹ ਮੈਂ ਸਬਜ਼ੀ ਦੇ ਵਿੱਚ ਵਰਤਦੀ ਨਹੀਂ ਗੀ, ਇਹ ਮੇਰਾ ਬੇਟਾ ਖਾਊਗਾ ਪਰੌਂਠੇ ਦੇ ਨਾਲ, ਉਹਨੇ ਮੈਨੂੰ ਪਹਿਲਾਂ ਹੀ ਕਹਿ ਤਾ। ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ ਕਰੇਲਿਆਂ ਨੂੰ ਫਰਾਈ ਕਰਨ ਵਾਸਤੇ। ਜੀ, ਕੜਾਹੀ ਦੇ ਵਿੱਚ ਆਪਾਂ 1.5 ਕੜਛੀ ਸਰ੍ਹੋਂ ਦਾ ਤੇਲ ਪਾ ਲਿਆ। ਤੇਲ ਆਪਾਂ ਹੁਣ ਗਰਮ ਕਰ ਲਿਆ। ਹੁਣ ਇੱਕ ਇੱਕ ਕਰੇਲਾ ਆਪਾਂ ਚੱਕਦੇ ਜਾਵਾਂਗੇ, ਇਸ ਤਰ੍ਹਾਂ ਆਪਾਂ ਤੇਲ ਦੇ ਵਿੱਚ ਛੱਡਦੇ ਜਾਵਾਂਗੇ ਤੇ ਗੈਸ ਨੂੰ ਰੱਖਾਂਗੇ ਆਪਾਂ ਮੀਡੀਅਮ ਤੇ, ਫੁੱਲ ਤੇ ਨਹੀਂ ਰੱਖਦੇ ਹੈਗੇ।
ਹੁਣ ਗੈਸ ਨੂੰ ਇੱਕ ਵਾਰੀ ਥੋੜ੍ਹਾ ਜਿਹਾ ਆਪਾਂ ਮੀਡੀਅਮ ਤੇ ਕਰ ਦਿੰਦੇ ਹਾਂ। ਹਾਂਜੀ, ਸਾਰੇ ਕਰੇਲੇ ਆਪਾਂ ਹੁਣ ਤੇਲ ਦੇ ਵਿੱਚ ਛੱਡਤੇ ਹੈਗੇ ਆ ਤੇ ਹੁਣ 1-2 ਮਿੰਟ ਆਪਾਂ ਸੇਕ ਲਵਾਵਾਂਗੇ। ਹੁਣ ਥੋੜ੍ਹਾ ਜਿਹਾ ਆਪਾਂ ਦਿੰਦੇ ਇਹਨਾਂ ਨੂੰ ਢੱਕ। ਹਾਂਜੀ, ਹੁਣ ਆਪਾਂ ਕਰੇਲਿਆਂ ਨੂੰ 2 ਮਿੰਟ ਵਾਸਤੇ ਸੇਕ ਲਵਾ ਲਿਆ। ਹੁਣ ਆਪਾਂ ਇਹਨਾਂ ਨੂੰ ਚਮਚੇ ਦੇ ਨਾਲ ਉਲਟ ਪੁਲਟ ਕਰ ਦਿੰਦੇ ਹਾਂ। ਦੋਨੇ ਪਾਸਿਓਂ ਕਰੇਲਿਆਂ ਨੂੰ ਵਧੀਆ ਸੇਕ ਲੱਗ ਜੂਗਾ। ਕੜਾਹੀ ਥੋੜ੍ਹੀ ਜਿਹੀ ਨਾ ਡੂੰਘਾਈ 'ਚ ਹੈਗੀ, ਜੇ ਥੋੜ੍ਹੀ ਚੌੜਾਈ 'ਚ ਹੋਵੇ ਨਾ ਕੜਾਹੀ, ਫਿਰ ਥੋੜ੍ਹੇ ਸੌਖੇ ਫਰਾਈ ਹੋ ਜਾਂਦੇ ਆ। ਇਹਨਾਂ ਉਲਟ ਪੁਲਟ ਕਰਕੇ ਇਹਨਾਂ ਨੂੰ ਹੁਣ ਫਰਾਈ ਕਰਨਾ ਪੈਂਦਾ ਹੈਗਾ। ਹਾਂਜੀ, ਕਰੇਲਿਆਂ ਨੂੰ ਆਪਾਂ ਫਰਾਈ ਕਰ ਲਿਆ ਹੈਗਾ। ਬਹੁਤ ਵਧੀਆ ਕਰੇਲੇ ਫਰਾਈ ਹੋ ਗਏ। ਬਿਲਕੁਲ ਵੀ ਕਰੇਲਿਆਂ ਦਾ ਮਸਾਲਾ ਬਾਹਰ ਨਹੀਂ ਨਿਕਲਿਆ, ਬਸ ਨਾਰਮਲ ਜਿਹਾ ਹੀ ਹੈਗਾ ਨਿਕਲਿਆ ਹੈਗਾ। ਤੇ ਹੁਣ ਆਪਾਂ ਗੈਸ ਕਰ ਦਿੰਦੇ ਹਾਂ ਬੰਦ। ਕਰੇਲਿਆਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਹਾਂਜੀ, ਸਾਰੇ ਕਰੇਲੇ ਆਪਾਂ ਹੁਣ ਪਲੇਟ ਦੇ ਵਿੱਚ ਕੱਢ ਲਏ ਹੈਗੇ ਆ। ਕਰੇਲੇ ਬਣ ਕੇ ਰੈਡੀ ਹੋ ਗਏ ਆ। ਬਹੁਤ ਵਧੀਆ ਆਪਾਂ ਇਹ ਪਨੀਰ ਵਾਲੇ ਕਰੇਲੇ ਬਣਾ ਕੇ ਰੈਡੀ ਕੀਤੇ ਆ। ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਤੁਸੀਂ ਪਨੀਰ ਵਾਲੇ ਕਰੇਲੇ ਪਹਿਲਾਂ ਵੀ ਤੁਸੀਂ ਖਾਧੇ ਆ ਜਾਂ ਇਹਦੀ ਵੀਡੀਓ ਵੇਖੀ ਹੈ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਹਾਂਜੀ, ਰੈਸਪੀ ਤੁਸੀਂ ਘਰ ਵਿੱਚ ਇਹ ਜ਼ਰੂਰ ਬਣਾ ਕੇ ਦੇਖਿਓ। ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you. ਹਾਂਜੀ, ਜਦੋਂ ਵੀ ਤੁਸੀਂ ਸਬਜ਼ੀ ਨੂੰ ਸਰਵ ਕਰੋਗੇ ਰੋਟੀ ਦੇ ਨਾਲ, ਤੇ ਧਾਗਿਆਂ ਨੂੰ ਤੁਸੀਂ ਜ਼ਰੂਰ ਲਾਹ ਲਿਓ। ਧਾਗਿਆਂ ਨੂੰ ਲਾਹ ਕੇ ਫੇਰ ਹੀ ਰੋਟੀ ਦੇ ਨਾਲ ਤੁਸੀਂ ਖਾਇਓ।